ਬੈਸਟ ਜਿਹੜਾ ਰੇਡਰ ਆ ਸੀਨੀਅਰ ਕੈਟਾਗਰੀ, ਜਿਨ੍ਹਾਂ ਨੂੰ ਕਿ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਵੱਲੋਂ ਬੁਲਟ ਮੋਟਰਸਾਈਕਲ ਦਿੱਤੇ ਜਾਣੇ ਆ। ਬੇ ਆਫ ਪਲੈਂਟੀ ਕਬੱਡੀ ਕਲੱਬ ਨਿਊਜ਼ੀਲੈਂਡ ਦੇ ਨਿੱਕਾ ਨਦੋਰ, ਨਿੱਕੇ ਨਦੋਰ ਨੂੰ ਬੇਨਤੀ ਆ। ਤਕਰੀਬਨ ਹਰੇਕ ਮੇਲਾ ਇਸ ਖਿਡਾਰੀ ਨੇ ਖੇਡਿਆ ਤੇ ਮੇਜਰ ਲੀਗ ਫੈਡਰੇਸ਼ਨ ਦੇ ਵਿੱਚ ਜਿੱਦਾਂ ਪਿਛਲੀ ਵਾਰੀ ਬੈਸਟ ਸਟਾਪਰ, ਜਿਹਨੂੰ ਲੋਪੋ ਵਾਲਾ ਕਹਿੰਦਾ ਹੁੰਦਾ ਸੀ, ਸ਼ਾਹਕੋਟ ਦਾ ਸੰਕਟ ਮੋਚਕ ਆ। ਇਹ ਵਾਕਿਆ ਜਿਹੜਾ ਸੰਕਟ ਮੋਚਕ ਆ, ਜ਼ੋਰਦਾਰ ਤਾੜੀਆਂ। ਛੋਟਾ ਸੋਹਣ, ਸੋਹਣ ਚੱਕ ਸਾਬੂ, ਬੈਸਟ ਜਿਹੜਾ ਜਾਫੀ ਆ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਸੀਜ਼ਨ 2025 ਦਾ, ਉਹ ਵੀ ਨਾਲ ਹੋਣਗੇ। ਇਹ ਹੋ ਗਈ। ਨਹੀਂ। ਸੋਹਣ ਚਲਾਓ, ਕੋਈ ਗੱਲ ਨਹੀਂ। ਤੁਹਾਡਾ ਧੰਨਵਾਦ ਵੀ, ਸਾਰੇ ਬਹੁਤ ਮਾਣ ਕਰਦੇ ਆ। ਤੇ ਬੇ ਆਫ ਪਲੈਂਟੀ ਨਿਊਜ਼ੀਲੈਂਡ ਨਵਾਂ ਸ਼ਹਿਰ, ਇਹ ਇਸ ਸੀਜ਼ਨ ਦੀ ਜਿਹੜੀ ਰਨਰ ਅਪ ਟੀਮ ਰਹੀ ਆ, ਬੇ ਆਫ ਪਲੈਂਟੀ ਨਿਊਜ਼ੀਲੈਂਡ ਨਵਾਂ ਸ਼ਹਿਰ। ਸਾਰੇ ਜਿਹੜੇ ਇਹਦੇ ਪਲੇਅਰ, ਪ੍ਰਮੋਟਰ, ਉਹਨਾਂ ਨੂੰ ਬੇਨਤੀ ਆ ਕਿ ਆ ਕੇ ਆਪਣਾ ਜਿਹੜੀ ਸੀਜ਼ਨ ਦੀ ਰਨਰ ਅਪ ਜਿਹੜੀ ਟਰੋਫੀ ਲੈਣ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਪ੍ਰਮੋਟਰਾਂ ਦਾ, ਜਿਹੜੇ ਏਡੀ ਵੱਡੀ ਟੀਮ ਨੂੰ ਚਲਾਉਂਦੇ ਆ, ਜਿੱਥੇ ਦੁਨੀਆ ਭਰ ਦੀਆਂ ਨਿਗਾਹਾਂ ਰਹਿੰਦੀਆਂ, ਤੇ ਮਗਰੋਂ ਆ ਕੇ ਜਿਹੜੀ ਮੇਜਰ ਲੀਗ ਦੇ ਸੀਜ਼ਨ ਨੂੰ ਇਹਨੇ ਇੰਨਾ ਰੋਮਾਂਚਕ ਬਣਾ ਤਾ ਕਿ ਕੱਪ ਦਰ ਕੱਪ ਜਿੱਤ ਕੇ ਲੋਕਾਂ ਦਾ ਇੰਟਰਸਟ ਇਸ ਹੱਦ ਤੱਕ ਲੈ ਗਏ ਕਿ ਲੋਕਾਂ ਨੂੰ ਟੂਰਨਾਮੈਂਟ ਨਾਲੋਂ ਜ਼ਿਆਦਾ ਸੀਜ਼ਨ ਦੀ ਉਡੀਕ ਹੁੰਦੀ ਸੀ ਵੀ ਕੌਣ ਜਿੱਤੂਗਾ। ਬਾਕੀ ਸਾਡੇ ਲੋਪੋ ਵਾਲੇ ਵੀਰ ਨੇ ਪਹਿਲਾਂ 13 ਕੱਪ ਬੋਲਤੇ ਸੀ, ਪਰ ਉਹ ਸੀਗੇ 14, ਜਿਸ ਕਰਕੇ 14-14 ਦੀ ਬਰਾਬਰੀ ਰਹੀ। ਤੇ ਜਿਹੜੇ ਸੈਕੰਡ ਕੱਪ ਸੀਗੇ, ਨਿਊਜ਼ੀਲੈਂਡ ਦੇ 7 ਕੱਪ ਸੀ ਤੇ ਸ਼ਾਹਕੋਟ ਦੇ ਜਿਹੜੇ 9 ਸੀ। ਸ਼ਾਹਕੋਟ ਜਿਹੜੇ ਸੈਕੰਡ ਵਾਲੇ ਕੱਪਾਂ ਦੀ ਗਿਣਤੀ ਵਿੱਚ ਅੱਗੇ ਵਧ ਕੇ ਇਸ ਜਿਹੜੀ ਸੀਜ਼ਨ 2024-25 ਦੀ ਚੈਂਪੀਅਨ ਟੀਮ ਬਾਬਾ ਸੁਖਚੈਨ ਦਾਸ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਸ਼ਾਹਕੋਟ। ਜ਼ੋਰਦਾਰ ਤਾੜੀਆਂ। ਜਿਹੜੀਆਂ ਇਹ ਜਿਹੜੀਆਂ ਦੋਨੇ ਟੀਮਾਂ ਬਾਕੀ ਹੋਰ ਵੀ ਸੀਗੀਆਂ, ਪਰ ਇਹ ਜਿੱਦਾਂ ਜੇਤੂ ਟੀਮਾਂ ਜ਼ਿਆਦਾ ਨਿਗਾਹ ਚ ਆਉਂਦੀਆਂ। ਇਹਨਾਂ ਨੇ ਕਦੀ ਵੀ ਟੀਮਾਂ ਇਹ ਟਾਈਮ ਤੋਂ ਲੇਟ ਨਹੀਂ ਹੋਈਆਂ। ਹੁਣ ਜੇ ਕੋਚ ਸਾਹਿਬਾਨ ਨੂੰ ਜਾਂ ਮੈਨੇਜਮੈਂਟ ਨੂੰ ਆਪਣੇ ਪਲੇਅਰਾਂ ਦੀ ਫਿਕਰ ਰਵੇ ਵੀ ਆਹ ਨਹੀਂ ਆਇਆ, ਉਹ ਨਹੀਂ ਆਇਆ, ਉਹ ਕੀ ਸਟ੍ਰੈਟਜੀ ਬਣੂਗੀ, ਖੜ੍ਹੇ ਪੈਰ ਆ ਕੇ ਪਲੇਅਰ ਵੀ ਓਨਾ ਪਰਫਾਰਮ ਨਹੀਂ ਕਰ ਸਕਦਾ ਜਿੰਨਾ ਚਿਰ ਉਹ ਮੇਲੇ 'ਚ ਪਹਿਲਾਂ ਨਹੀਂ ਆਉਂਦਾ। ਸੋ ਬੇਨਤੀ ਹੈ ਕਿ ਆਪਾਂ ਸਾਰਿਆਂ ਨੇ ਅਗਲੇ ਸਾਲ ਇਦਾਂ ਦੇ ਪ੍ਰਦਰਸ਼ਨ ਕਰਨਾ।